ਆਊਟਪੁੱਟ ਹੈਗੀ ਆ, ਉਹਦੇ ਵਿੱਚ ਫਿਟਮੈਂਟ ਫੈਕਟਰ ਜਿਹੜਾ ਸਾਡਾ ਹੈਗਾ ਤਕਰੀਬਨ 1.97 ਤੋਂ ਲੈ ਕੇ 3 ਤੱਕ ਹੋ ਸਕਦਾ, 3 ਤੱਕ ਹੋ ਸਕਦਾ। ਅੱਗੇ ਸਾਡਾ ਕਿੰਨਾ ਸੀਗਾ ਪਿਛਲੇ ਸੱਤਵੇਂ ਪੇ ਕਮਿਸ਼ਨ 'ਚ? 2.57, 2.68, 2.82, ਇਹ ਵੀ ਅਲੱਗ-ਅਲੱਗ ਫਿਟਮੈਂਟ ਫੈਕਟਰ ਦਿੱਤੇ ਗਏ ਸੀਗੇ। ਲੇਕਿਨ ਇਹਦੇ ਵਿੱਚ ਐਕਸਪੈਕਟਡ ਹੈ, ਮਤਲਬ ਉਮੀਦ ਆ ਕਿ 3% ਤੱਕ ਹੋ ਸਕਦਾ, 3% ਤੱਕ ਹੋ ਸਕਦਾ, ਪੱਕਾ ਨਹੀਂ ਹੈਗਾ। 1.97 ਤੋਂ ਚੱਕਣਗੇ ਇਹ। ਕਿੰਨਾ ਹੋ ਸਕਦਾ? ਮਿਨੀਮਮ ਤੁਹਾਡਾ 1.97, ਮੈਕਸਿਮਮ ਤੁਹਾਡਾ 3, ਇਹ ਹੋ ਸਕਦਾ ਹੈਗਾ। ਬਾਕੀ ਇਹਦੇ ਜਿਹੜੇ ਕੀ ਪੁਆਇੰਟਸ ਨੇ, ਉਹ ਸਰਕਾਰ ਨੇ ਇਹਨਾਂ ਨੂੰ ਦਿੱਤੇ ਨੇ, ਜਿਹਨਾਂ ਟਰਮਸ ਆਫ ਆਪਾਂ ਇਹਨਾਂ ਦੇ ਕਹਿ ਦਿੰਦੇ TOR ਕਹਿ ਦਿੰਦੇ, ਉਹ 'ਚ ਕੋਈ ਸ਼ੱਕ, ਕੋਈ ਡਾਊਟ ਕਿਸੇ ਨੂੰ ਨਹੀਂ ਹੋਣਾ। ਜਿਵੇਂ ਪੇ ਬਜਟ ਉਹਦੇ ਮੁਤਾਬਕ 50% of the basic pay ਸਾਡੀ ਪੈਨਸ਼ਨ ਹੁੰਦੀ ਹੈ, ਲੇਕਿਨ ਉਹਨੂੰ ਵੀ ਇਹਨਾਂ ਨੇ ਰਿਕਮੈਂਡੇਸ਼ਨਾਂ ਜਾ ਰਹੀਆਂ ਨੇ ਵੀ ਜਿਵੇਂ ਪਹਿਲਾਂ ਦੀ ਤਰ੍ਹਾਂ 73 ਤੋਂ ਪਹਿਲਾਂ 70% ਸਾਡੀ ਪੈਨਸ਼ਨ ਹੁੰਦੀ ਸੀ ਆਫ the basic ਪੇ, ਉਹਦੇ ਮੁਤਾਬਕ ਇਨਕਰੀਜ਼ ਕੀਤਾ ਜਾਵੇ। ਪਰ ਇਹ ਕੰਸੀਡਰ ਹੁੰਦਾ ਜਾਂ ਨਹੀਂ ਹੁੰਦਾ, ਇਹ ਵੀ ਨਹੀਂ। ਬਾਕੀ ਜਿਹੜਾ 80% ਦਾ YouTube 'ਤੇ ਬਹੁਤ ਵਾਰ ਚੱਲਦਾ ਜੀ, ਉਹ 65 ਸਾਲ ਤੋਂ ਤੁਹਾਨੂੰ 20% ਮਿਲੇਗਾ, 70 'ਤੇ ਤੁਹਾਨੂੰ 30% ਮਿਲੇਗਾ। ਇਹ ਸਾਰਾ ਬੋਗਸ ਮੈਸੇਜ ਹੈਗੇ ਨੇ, ਇਹ ਕੋਈ ਸਹੀ ਨਹੀਂ ਹੈਗਾ। 80 ਸਾਲ ਤੋਂ ਬਾਅਦ ਹੀ ਤੁਹਾਨੂੰ, ਸਰਕਾਰ ਦਾ ਕੋਈ ਇਰਾਦਾ ਨਹੀਂ ਤੁਹਾਨੂੰ 65 ਸਾਲ ਤੋਂ ਦੇਣਾ। ਕਿਉਂਕਿ ਤਰਕ ਸਾਡਾ ਇਹ ਸੀ ਵੀ 65 ਸਾਲ ਤੋਂ ਸ਼ੁਰੂ ਹੋਣਾ ਚਾਹੀਦਾ, 80 ਸਾਲ ਤੱਕ ਜਾਂਦੇ ਬਹੁਤ ਸਾਰੇ ਸਾਬਕਾ ਸੈਨਿਕ ਰੱਬ ਨੂੰ ਪਿਆਰੇ ਹੋ ਜਾਂਦੇ ਵੀ ਜੇ ਉਹ ਬੈਨੀਫਿਟ ਕਿਹਨੂੰ ਮਿਲਣਾ, 10% ਰਹਿ ਜਾਂਦੇ ਨੇ ਵੀ। ਇਸ ਕਰਕੇ ਸਰਕਾਰ ਨੂੰ ਬੇਨਤੀ ਕੀਤੀ ਗਈ ਸੀ ਵੀ ਇਹ 65 ਸਾਲ ਤੋਂ ਸਟਾਰਟ ਹੋਣਾ ਚਾਹੀਦਾ, ਨਹੀਂ ਹੈ। ਇਹ 80 ਜਿਹਨੇ ਤੁਹਾਡਾ 80 ਖਤਮ ਹੋ ਗਿਆ, 81ਵਾਂ ਪਹਿਲਾ ਦਿਨ ਹੋ ਗਿਆ, ਉਦੋਂ ਤੋਂ ਤੁਹਾਨੂੰ ਲਾਗੂ। ਫਿਰ ਇੱਕ ਡੇਟ ਆਫ ਬਰਥ ਬਹੁਤ ਲੋਕਾਂ ਦੀ ਗਲਤ ਹੈ ਉਹਦੇ ਵਿੱਚ। ਉਦੋਂ ਬਾਅਦ ਜਦੋਂ ਹੁਣ 80 ਸਾਲ ਪੂਰੇ ਹੋ ਜਾਂਦੇ ਨੇ, ਫਿਰ ਉਹ ਯਾਦ ਆਉਂਦਾ ਸਾਨੂੰ, ਯਾਰ ਵੀ ਮੈਨੂੰ ਤਾਂ 20% ਐਕਸਟਰਾ ਮਿਲਣੀ ਸੀ। ਫਿਰ ਅਸੀਂ ਪੁਆਇੰਟ ਚੱਕਦੇ ਹਾਂ ਉਹ, ਫਿਰ ਉਹਨੂੰ ਟਾਈਮ ਲੱਗਦਾ। ਉਹ ਲਾਗੂ ਹੋ ਗਈ ਬਹੁਤਿਆਂ ਦੀ, ਲੇਕਿਨ ਪਿਛਲੇ ਏਰੀਅਰ ਖੜ੍ਹੇ ਨੇ ਆਪਣੇ ਸਿੱਧੂ ਸਾਹਿਬ ਦਾ। ਅਸੀਂ ਬਹੁਤ ਚਿੱਠੀਆਂ ਪਾਈਆਂ, ਪਰ ਅਜੇ ਤਾਈਂ ਕੁਛ ਵੀ ਨਹੀਂ। ਅਤੇ ਇਹ ਹੈਗਾ, ਇਹ ਵੀ ਅਜੇ ਕੰਸੀਡਰ ਹੋ ਰਿਹਾ ਹੈਗਾ ਸਾਰਾ।
ਸਾਡੇ ਬਹੁਤ ਹੀ ਪਿਆਰੇ ਸੂਬੇਦਾਰ ਇੰਦਰਜੀਤ ਸਿੰਘ ਸਾਹਿਬ ਦਾ I card ਜਿਹੜਾ ਐਸੋਸੀਏਸ਼ਨ ਇਹਨਾਂ ਨੇ ਜੁਆਇਨ ਕੀਤੀ ਹੈ, ਉਹ ਮਿਲਿਆ ਹੈਗਾ ਤੇ ਉਹ ਸਾਹਿਬ ਨੂੰ ਅਸੀਂ ਆਫਰ ਕੀਤਾ ਹੈਗਾ। ਤੇ ਮੈਂ ਉਮੀਦ ਕਰਦਾ ਕਿ ਐਸੋਸੀਏਸ਼ਨ ਦੇ ਵਿੱਚ ਇਹ ਬੜੇ ਹੌਸਲੇ ਨਾਲ ਕੰਮ ਕਰਨਗੇ ਔਰ ਸਾਨੂੰ ਇਨਕਰੇਜ ਕਰਨਗੇ, ਤਾਂ ਕਿ ਇਹ ਐਸੋਸੀਏਸ਼ਨ ਜਿਹੜੀ ਹੈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਸਕੇ ਔਰ ਆਪਣਾ ਪੂਰਾ ਪਾਰਟੀਸਪੇਸ਼ਨ, ਯੋਗਦਾਨ ਵਗੈਰਾ ਐਸੋਸੀਏਸ਼ਨ ਵਾਸਤੇ ਸਮਰਪਿਤ ਰੱਖਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੀ ਬੇਨਤੀ ਇਹ ਹੈ ਵੀ ਮੇਰੀ ਹੈਲਥ ਥੋੜ੍ਹੀ ਜਿਹੀ ਜਦ ਤੋਂ ਸਟੰਟ ਪਏ ਨੇ, ਕਈ ਵਾਰੀ ਅਨਸਟੇਬਲ ਹੋ ਜਾਂਦੀ ਹੈ ਤੇ ਮੈਂ ਚਾਹੁੰਦਾ ਵੀ ਨਵੀਂ ਕਮੇਟੀ ਚੁਣੀ ਜਾਵੇ।
ਮੌਕਾ ਦਿੱਤਾ, ਮੈਂ ਆਪਣੇ ਵੱਲੋਂ ਤਨਦੇਹੀ ਦੇ ਨਾਲ ਇਹ ਡਿਊਟੀ ਨਿਭਾਊਂਗਾ, ਪਰ ਤੁਸੀਂ ਸਾਰਿਆਂ ਨੇ ਮੇਰੇ ਨਾਲ ਸਹਿਯੋਗ ਕਰਨਾ। ਬਾਕੀ ਸਾਰੇ ਪੁਆਇੰਟ ਆਪਣਾ ਸਾਹਿਬ ਨੇ ਕਵਰ ਕਰ ਹੀ ਦਿੱਤੇ ਨੇ। ਇੱਕ ਹੋਰ ਪੁਆਇੰਟ ਫੇਰ ਦੁਬਾਰਾ ਤੁਹਾਨੂੰ ਦੱਸ ਦਿੰਦਾ, ਜਿਹੜਾ 10 ਲੱਖ ਦਾ ਕਾਰਡ ਹੈ, ਉਹ ਆਪਾਂ ਨੂੰ ਕਿਸੇ ਐਕਸ ਸਰਵਿਸਮੈਨ ਨੂੰ ਬਣਾਉਣ ਦੀ ਲੋੜ ਨਹੀਂ ਹੈ, ਕਿਉਂਕਿ ਆਪਣਾ ਆਲਰੇਡੀ ਬਣਿਆ ਹੋਇਆ ਹੈ। ਜੇਕਰ ਆਪਾਂ ਬਣਾਉਂਦੇ ਹਾਂ ਤਾਂ ਦੂਜਾ ਕੈਂਸਲ ਹੋ ਸਕਦਾ ਆਪਣਾ। ਦੂਜਾ ਉਹ ਪੰਜਾਬ ਗੌਰਮੈਂਟ ਦਾ, ਪੰਜਾਬ ਗੌਰਮੈਂਟ ਦਾ ਕਦੇ ਬੰਦ ਕਰ ਸਕਦੀ ਹੈ, ਕੀ ਪਤਾ ਪੈਸੇ ਦੇਣ ਨਾ ਦੇਣ ਹਸਪੀਟਲਾਂ ਨੂੰ। ਆਪਣਾ ਸੈਂਟਰ ਦਾ, ਸੈਂਟਰ ਆਪਾਂ ਨੂੰ ਪੈਸੇ ਪੇਡ ਕਰੀ ਰਹੀ ਹੈ, ਜਿਹੜੇ ਆਪਾਂ ਇਲਾਜ ਵਗੈਰਾ ਕਰਾਉਂਦੇ ਹਾਂ, ਉਹ ਸੈਂਟਰ ਦਾ ਯਾਨੀ ਕਿ ਆਪਾਂ ਨੂੰ ਜ਼ਿਆਦਾ ਬੈਨੀਫਿਟ ਆ ਉਹਦੇ ਵਿੱਚ। ਬਾਕੀ ਮੈਂ ਤਾਂ ਤੁਹਾਨੂੰ ਇਹੀ ਸੁਝਾਅ ਦਊਂਗਾ ਕਿ ਆਪਣਾ ਪਿਆਰ ਨਾਲ ਰਹੋ, ਇੱਕ ਦੂਜੇ ਦਾ ਸਾਥ ਦਿਓ। ਜਿਵੇਂ ਵੀ ਆਪਾਂ ਐਕਸ ਸਰਵਿਸਮੈਨ ਆ, ਇਕੱਠੇ ਰਹੋ, ਇੱਕ ਦੂਜੇ ਵਿੱਚ ਇਨਫੋਰਮੇਸ਼ਨ ਮਿਲਦੀ ਹੈ, ਸ਼ੇਅਰ ਕਰਦੇ ਰਹੋ। ਮੈਂ ਲੇਕਿਨ ਕਿਉਂਕਿ ਆਉਂਦੇ ਰਹਿੰਦੇ ਇਨਫੋਰਮੇਸ਼ਨ, ਮੈਂ ਪਾਉਂਦਾ ਰਹਿੰਦਾ ਗਰੁੱਪ 'ਤੇ, ਪਹਿਲਾਂ ਇੱਕ ਦੋ ਵਾਰ ਪੜ੍ਹਦਾ ਉਹਨੂੰ, ਦੇਖਦਾ ਵੀ ਸਹੀ ਆ ਤਾਂ ਉਹ ਪਾ ਦਿੰਦਾ ਮੈਂ ਆਪਣੇ ਵੱਲੋਂ।
ਹਾਂਜੀ। ਨੂੰ ਰੱਖ ਸਕਦਾ ਹੈ ਔਰ ਇਹਦਾ ਲਾਹਾ ਲੈਂਦਾ ਹੈਗਾ। ਲਿਆ ਕੇ ਡੰਪ ਕਰ ਦੇਣੀ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਹ ਤੁਸੀਂ ਜਾਣ ਤੋਂ ਪਹਿਲਾਂ ਜ਼ਰੂਰਤ ਦੇ ਮੁਤਾਬਕ ਜਿੰਨੀਆਂ ਬੁੱਕਾਂ ਤੁਹਾਨੂੰ ਚਾਹੀਦੀਆਂ ਨੇ, ਉਹ ਲੈ ਸਕਦੇ ਹੋ। ਇਸ ਤੋਂ ਇਲਾਵਾ ਅਸੀਂ ਜਿਨ੍ਹਾਂ ਬੰਨਿਓ ਇਹ ਬੁੱਕਾਂ ਜਾਂ ਸਾਨੂੰ ਬਾਣੀ ਆ ਰਹੀ ਹੈ, ਪਬਲਿਸ਼ ਕਰਵਾ ਰਹੇ ਨੇ ਔਰ ਸਾਨੂੰ ਕਰੋੜਾਂ ਰੁਪਈਆ ਖਰਚਾ ਕਰਕੇ ਸਾਡੇ ਤੱਕ ਪਹੁੰਚਾ ਰਹੇ ਨੇ ਨਰਵਾਲ ਸਾਹਿਬ USA, ਤੇ ਅਸੀਂ ਤੁਹਾਡੇ ਵੱਲੋਂ, ਮੇਰੇ ਵੱਲੋਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਕਿ ਉਹ ਐਡਾ ਵੱਡਾ ਉਪਰਾਲਾ ਕਰ ਰਹੇ ਨੇ ਤਾਂ ਕਿ ਸਾਡਾ ਜੀਵਨ ਸੁਧਰ ਸਕੇ। ਅਸੀਂ ਇਹਨੂੰ ਪੜ੍ਹੀਏ, ਉਹਦਾ ਲਾਹਾ ਲਈਏ, ਫਿਰ ਹੀ ਇਹਦਾ ਕੋਈ ਲਿਟਰੇਚਰ ਦਾ ਸਾਨੂੰ ਫਾਇਦਾ ਹੋ ਸਕਦਾ ਹੈ। ਅੱਗੇ ਇਹ ਬਾਣੀ ਤੋਂ ਸੇਧ ਲੈ ਕੇ ਆਪਣੇ ਜੀਵਨ ਨੂੰ ਸੁਧਾਰ ਕਰੀਏ, ਅੱਗੇ ਚੱਲੀਏ। ਤੇ ਉਹ ਵੀਰਾਂ ਨੇ ਆਪਣੀ ਜ਼ਰੂਰਤ ਦੇ ਮੁਤਾਬਕ, ਉਹਨਾਂ ਨੂੰ ਪਤਾ ਵੀ ਗਾਹਾਂ ਪੜ੍ਹਨ ਵਾਲੇ ਕਿੰਨੇ ਕੁ ਉਹਨਾਂ ਦੇ ਸਾਥੀ ਹੈਗੇ ਨੇ, ਪਰਿਵਾਰ 'ਚ ਕੌਣ ਕੌਣ ਹੈਗਾ, ਉਹਦੇ ਮੁਤਾਬਕ ਤੁਸੀਂ ਬੁੱਕ ਲੈਣੀ ਆ ਔਰ ਸਤਿਕਾਰ ਨਾਲ ਇਹਨੂੰ ਰੱਖਣਾ ਹੈ। ਧੰਨਵਾਦ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀ ਐਕਸਮੈਨ ਸਰਵਿਸਮੈਨ ਦੀ ਚੜ੍ਹਦੀ ਕਲਾ ਵਾਸਤੇ ਪਹਿਲਾ ਪੁਆਇੰਟ ਤਾਂ ਮੇਰੇ ਕੋਲ ਹੈ ਕਿ ਆਪਣੇ ਵਾਸਤੇ ਆਪਣਾ ਘਰ ਹੋਣਾ ਜ਼ਰੂਰੀ ਹੈ, ਕਿਉਂਕਿ ਇੱਥੋਂ ਕੱਲ੍ਹ ਨੂੰ ਜਵਾਬ ਦਿੱਤਾ ਦੂਸਰੀ ਜਗ੍ਹਾ, ਪਹਿਲਾਂ ਆਪਣੇ ਰੇਡੀਓ ਸਾਹਿਬ ਵੀ ਹੁੰਦੇ ਸੀ। ਇਹਦੇ ਬਾਰੇ ਮੈਂ ਇੱਕ ਸੁਜੈਸ਼ਨ ਦੇਣੀ ਚਾਹੁੰਦਾ ਵੀ ਆਪਣੀ ਇੱਕ ਟੀਮ ਕੌਂਸਲਰ, ਨਗਰ ਕੌਂਸਲ ਦੇ ਪ੍ਰਧਾਨ ਨੂੰ ਮਿਲੇ, ਉਹਨਾਂ ਅੱਗੇ ਆਪਾਂ ਪੁਆਇੰਟ ਰੱਖੀਏ ਕੋਈ ਸਾਨੂੰ ਥੋੜ੍ਹੀ ਬਹੁਤ ਜਗ੍ਹਾ, 100 ਗਜ ਜਿੰਨੀ ਕੁ ਜਗ੍ਹਾ ਮਿਲਦੀ ਆ, ਤਾਂ ਕਿ ਅਸੀਂ ਆਪਣਾ ਸਾਡਾ ਫਰਨੀਚਰ, ਸਾਡਾ ਇਹਦਾ ਵਗੈਰਾ ਜੋ ਵੀ ਸਮਾਨ ਆ, ਉਹ ਸਾਡੇ ਆਪਣੇ ਕਬਜ਼ੇ ਦੇ ਵਿੱਚ ਰਹੇ। ਜਗ੍ਹਾ ਜਿਵੇਂ ਖਾਲੀ ਆ, ਆਹ ਗੁਰਦੁਆਰੇ ਦੇ ਬੈਕ ਸਾਈਡ 'ਤੇ ਵੀ ਕਾਰਪੋਰੇਸ਼ਨ ਦੀ ਜਗ੍ਹਾ। ਜੇ ਹੋਰ ਵੀ ਜ਼ਰੂਰਤ ਪਈ ਆਪਾਂ ਨੂੰ, ਆਹ ਕੈਰੋਂ ਵਕੀਲ ਸਾਹਿਬ ਨੇ, ਆਪਾਂ ਇਹਨਾਂ ਦੀ ਬਾਅਦ ਸਪੋਰਟ ਲੈ ਲਾਂਗੇ। ਜੇ ਇੱਥੋਂ ਵੀ ਆਪਣਾ ਕੰਮ ਨਹੀਂ ਬਣਦਾ ਤਾਂ ਫਿਰ ਆਹ ਜਿਹੜੇ ਆਹ ਗਣਪਤੀ ਵਾਲੇ ਨੇ ਡੀਲਰ, ਇਹਨਾਂ ਦੇ ਵੀ ਬਹੁਤ ਕਰੋੜਾਂ 'ਚ ਕੰਮ ਆ। ਜੇ ਉਹਨਾਂ ਨੂੰ ਵੀ ਆਪਾਂ ਥੋੜ੍ਹੀ ਬਹੁਤ ਬੇਨਤੀ ਕਰੀਏ ਵੀ ਆਪਾਂ ਨੂੰ ਥੋੜ੍ਹੀ ਬਹੁਤ ਜਗ੍ਹਾ ਦਿੱਤੀ ਜਾਵੇ। ਉਹਨਾਂ ਨੇ ਆਹ ਗੁਰਦੁਆਰੇ ਵਾਸਤੇ ਆਹ ਸਾਡੇ ਵਾਰਡ ਦੇ ਵਿੱਚ ਦਿੱਤੀ ਆ 650 ਗਜ ਜਗ੍ਹਾ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪ੍ਰੈਸ ਰਿਪੋਰਟਰ ਆਪਣੇ ਢਿੱਲੋਂ ਸਾਹਿਬ ਦਾ, ਜਿਹੜੇ ਹਮੇਸ਼ਾ ਸਾਡੀ ਐਸੋਸੀਏਸ਼ਨ ਦੀ ਮਹੀਨਾਵਾਰ ਮੀਟਿੰਗ ਦੇ ਵਿੱਚ ਆਉਂਦੇ ਨੇ ਅਤੇ ਸਾਡਾ ਫੁੱਲ ਸਹਿਯੋਗ ਕਰਦੇ ਨੇ। ਇਹ ਜਿਹੜੀ ਸਾਡੀ ਮਹੀਨਾਵਾਰ ਮੀਟਿੰਗ ਹੁੰਦੀ ਹੈ, ਇਹ ਹਲਕੇ ਦੇ ਵੱਖ-ਵੱਖ ਪਿੰਡਾਂ ਤੋਂ ਸਾਬਕਾ ਸੈਨਿਕ ਵੀਰ ਇੱਥੇ ਪਹੁੰਚਦੇ ਨੇ। ਸਾਡਾ ਮਕਸਦ ਹੁੰਦਾ ਜਿਹੜੀ ਮਹੀਨਾਵਾਰ ਮੀਟਿੰਗ ਹੈ ਕਿ ਸਾਡੇ ਸਾਬਕਾ ਸੈਨਿਕ ਵੀਰਾਂ ਨੂੰ ਸੱਚੀ ਅਤੇ ਸਹੀ ਜਾਣਕਾਰੀ ਉਹਨਾਂ ਦੀ ਪੈਨਸ਼ਨ ਬਾਰੇ, ਉਹਨਾਂ ਦੇ ਡਾਕੂਮੈਂਟੇਸ਼ਨ ਬਾਰੇ, ACS ਦੀ ਸੁਵਿਧਾ ਬਾਰੇ ਜਾਂ ਕੰਟੀਨ ਫੈਸਿਲਿਟੀ ਦੇ ਬਾਰੇ ਸਹੀ ਸਹੀ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਵੇ। ਔਰ ਮੈਂ ਬਹੁਤ ਸਾਡੇ ਸਾਬਕਾ ਸੈਨਿਕ ਵੀਰਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਉਹ ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਇਹ ਮਹੀਨਾਵਾਰ ਮੀਟਿੰਗ ਦੇ ਵਿੱਚ ਪਹੁੰਚਦੇ ਹਨ। ਤੇ ਮੈਂ ਅੱਗੇ ਵੀ ਹਲਕੇ ਦੇ ਸਾਬਕਾ ਸੈਨਿਕ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਐਸੋਸੀਏਸ਼ਨ, ਜਿਹੜੀ ਕਿ ਬਿਲਕੁਲ ਰਜਿਸਟਰਡ ਇੱਕ ਐਸੋਸੀਏਸ਼ਨ ਬਣੀ ਹੋਈ ਹੈ, ਜਿਹਦੀਆਂ ਆਪਣੀਆਂ ਸੈਕਸ਼ਨਾਂ ਨੇ, SOP ਹੈ, ਬਿਲਕੁਲ ਕਾਨੂੰਨਨ ਤੌਰ ਤੇ ਚੱਲ ਰਹੀ ਹੈ, ਤੇ ਸਾਰੇ ਇਸ ਨੂੰ ਆ ਕੇ ਵੱਧ ਤੋਂ ਵੱਧ ਜੁਆਇਨ ਕਰਨ ਔਰ ਇਹ ਐਸੋਸੀਏਸ਼ਨ ਦੇ ਵਿੱਚ ਜੋ ਕੁਛ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ, ਉਹਦਾ ਲਾਹਾ ਲੈ ਕੇ ਸਹੀ ਦਿਸ਼ਾ ਵੱਲ ਆਪਣਾ ਕਦਮ ਵਧਾ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।